ਹਾਂਜੀ।
ਵੀ ਜਦੋਂ ਚੁਰਾਸੀ ਦੇ ਦੰਗੇ ਹੋਏ ਆ ਜੀ, ਸਿੱਖਾਂ ਦੇ ਘਰ-ਬਾਰ ਸਾੜ, ਸਿੱਖਾਂ ਦੀਆਂ ਗੱਡੀਆਂ ਫੂਕਤੀਆਂ ਜੀ, ਤਾਂ ਉਸ ਜਣ ਦੀ ਇਸ ਨੇਕ ਇਨਸਾਨ ਨੇ ਜੋ ਜਣ ਦੀ ਸੱਚ ਹੈ ਜੀ, ਵੀ ਉਹ ਲਿਖਿਆ ਵੀ ਉਹਦੇ ਵਿੱਚ ਵੀ ਇਹਨੇ ਜਣ ਦੀ ਗੱਡੀਆਂ ਨਵੀਆਂ ਲੈ ਕੇ, ਜਾਣੀ ਆਪਣੀ ਸਿੱਧਾ ਗਿਆ ਜੀ, ਗੁਪਤ ਤੌਰ ਤੇ ਵੀ ਜਿਨ੍ਹਾਂ ਦਾ ਜਾਣੀ ਦੀ ਲੱਖਾਂ ਦਾ ਉਸ ਵੇਲੇ ਨੁਕਸਾਨ ਹੋਇਆ ਸੀ, ਉਹਨਾਂ ਨੂੰ ਨਵੀਆਂ ਗੱਡੀਆਂ ਦੀਆਂ ਚਾਬੀਆਂ ਪਹੁੰਚਾ ਕੇ ਗੱਡੀਆਂ ਦੇ ਦਿੱਤੀਆਂ, ਪਹੁੰਚਦੀਆਂ ਕਰਤੀਆਂ।
ਹਾਂਜੀ, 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 ਠੀਕ ਹੈ, ਅੱਛਾ ਜੀ, ਕਾਰੋਬਾਰੀ ਨੇ Ratan Tata ਜੀ, ਉਹਨਾਂ ਦਾ ਦੇਹਾਂਤ ਹੋ ਗਿਆ।
ਹਾਂਜੀ, ਹਾਂਜੀ ਹਾਂਜੀ ਨੌ ਤਰੀਕ ਨੂੰ ਹੋਇਆ ਜੀ।
ਹਾਂਜੀ, ਉਹਨਾਂ ਦੇ ਜੀਵਨ ਨੂੰ ਕਿਵੇਂ ਦੇਖਦੇ ਹੋ ਤੁਸੀਂ, ਜਿਵੇਂ ਜਾਂ ਦੂਜੇ ਕਾਰੋਬਾਰੀ ਨੇ ਉਹਨਾਂ ਨਾਲ ਕਿਵੇਂ ਮੇਲ ਕੇ ਦੇਖਦੇ ਹੋ?
ਇਹ ਵੀ ਜੀ ਜਿੱਦਾਂ ਨਾ ਜਾਣੀ ਦੀ ਹਰੇ ਜਿੱਦਾਂ ਬਹੁਤ ਚੈਨਲਾਂ 'ਤੇ ਪੋਸਟਾਂ ਪਾਈਆਂ ਹੋਈਆਂ ਨੇ, ਵਧੀਆ ਵੀ ਪਾਈਆਂ ਨੇ ਅਤੇ ਇੱਕ ਦੋ ਐਂਟੀ ਵੀ ਹੈ।
ਹਾਂਜੀ, ਹਾਂਜੀ, ਠੀਕ ਹੈ ਜੀ।
ਅਤੇ ਉਹਨਾਂ ਦੇ ਜਿਹੜੇ ਜੀਵਨ ਨੂੰ ਜਿਹੜੀ ਵੀ ਲੋਕੀ ਦੇਖ ਰਹੇ ਆ ਵੀ ਉਹ ਬਹੁਤ ਧਾਰਮਿਕ ਬੰਦੇ ਸੀ, ਸਾਰੇ ਧਰਮਾਂ ਦਾ ਸਤਿਕਾਰ ਕਰਦੇ ਸੀਗੇ ਜੀ।
ਹਾਂਜੀ, ਹਾਂਜੀ, ਹਾਂਜੀ,
ਜਿਹੜੇ ਜਾਣੀ ਦੀ ਜੀ ਮੈਂ ਜਾਣੀ ਪੋਸਟ ਪੜ੍ਹੀ ਆ ਵੀ ਜੋ ਲਿਖਿਆ ਸੀ ਉਹਦੇ 'ਤੇ, ਵੀ ਜਦੋਂ ਚੁਰਾਸੀ ਦੇ ਦੰਗੇ ਹੋਏ ਆ ਜੀ, ਸਿੱਖਾਂ ਦੇ ਘਰ-ਬਾਰ ਸਾੜ ਤੇ, ਸਿੱਖਾਂ ਦੀਆਂ ਗੱਡੀਆਂ ਫੂਕਤੀਆਂ ਜੀ, ਤਾਂ ਉਸ ਜਾਣੀ ਦੀ ਇਸ ਨੇਕ ਇਨਸਾਨ ਨੇ ਜੋ ਜਾਣੀ ਦੀ ਸੱਚ ਹੈ ਜੀ, ਵੀ ਉਹ ਲਿਖਿਆ ਵੀ ਉਹਦੇ ਵਿੱਚ ਵੀ ਇਹਨੇ ਜਾਣੀ ਦੀ ਗੱਡੀਆਂ ਨਵੀਆਂ ਲੈ ਕੇ, ਜਾਣੀ ਆਪਣੀ ਸਿੱਧਾ ਗਿਆ ਜੀ, ਗੁਪਤ ਤੌਰ ਤੇ ਵੀ ਜਿਨ੍ਹਾਂ ਦਾ ਜਾਣੀ ਦੀ ਲੱਖਾਂ ਦਾ ਉਸ ਵੇਲੇ ਨੁਕਸਾਨ ਹੋਇਆ ਸੀ, ਉਹਨਾਂ ਨੂੰ ਨਵੀਆਂ ਗੱਡੀਆਂ ਦੀਆਂ ਚਾਬੀਆਂ ਪਹੁੰਚਾ ਕੇ ਗੱਡੀਆਂ ਦੇ ਦਿੱਤੀਆਂ, ਪਹੁੰਚਦੀਆਂ ਕਰਤੀਆਂ।
ਠੀਕ ਹੈ। ਹਾਂਜੀ, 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 ਠੀਕ ਹੈ, ਅੱਛਾ ਜੀ, ਵੀ ਉਹ ਨਹੀਂ ਕਰਿਆ, ਕੋਈ ਗਾਹ ਨਹੀਂ ਪਾਇਆ।
ਨਾ ਗਾਹ ਪਾਇਆ। ਜਦੋਂ ਕੋਈ ਚੈਨਲ ਵਾਲਿਆਂ ਨੂੰ ਪਤਾ ਲੱਗਿਆ, ਕਿਸੇ ਨੂੰ ਕਹਿੰਦਾ ਵੀ ਛੱਡੋ ਇਹ ਇਹ ਜਾਣੀ ਮੇਰਾ ਇਹਦੇ 'ਚ ਕੋਈ ਨਹੀਂ, ਮੈਂ ਕੁਛ ਨਹੀਂ ਕੀਤਾ ਹੈਗਾ।
ਹਾਂਜੀ,
ਜਾਣੀ ਕਹਿਣ ਦਾ ਮਤਲਬ ਜਿਹਦੇ ਬਾਰੇ ਆਪਾਂ ਪੜ੍ਹਦੇ ਆ ਵੀ ਨੇਕ ਕੰਮ ਕਰੇ ਪਰ ਆਪਣੇ ਆਪ ਨੂੰ ਗਿਣਤੀ 'ਚ ਨਾ ਲੈ ਕੇ ਆਵੇ।
ਹਾਂਜੀ, ਹਾਂਜੀ,
ਆਪਸ ਕੋ ਕਰ ਕੁਛ ਨ ਜਨਾਵੇ, ਹਰ ਹਰ ਨਾਮ ਹਿਰਦੇ ਸਦ ਧਿਆਵੇ। ਮਨ ਵੇਚੇ ਸਤਿਗੁਰ ਕੇ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਸੇਵਾ ਕਰਤ ਹੋਏ ਨਹਿਕਾਮੀ, ਤਿਸ ਕੋ ਹੋਵਤ ਪ੍ਰਾਪਤ ਸੁਆਮੀ। ਜੇ ਤਾਂ ਹੁਣ ਜੇ ਆਪਾਂ ਇਹਨਾਂ ਦੇ ਦੂਜੀ ਉਦਾਹਰਨ ਦੇਣੀ ਹੋਵੇ ਵੀ ਉਹਦੇ 'ਚ ਜਾਣੀ ਦੀ ਆਪਾਂ ਜ਼ਿਆਦਾ ਵੱਡੀ ਵੀ ਨਹੀਂ ਵੀਡੀਓ ਕਾ ਜਾਣੀ ਦੀ ਕਰਨੀ, ਅਤੇ ਇਹਦੇ ਬਾਰੇ ਜਿੱਦਾਂ ਹੁਣ ਦੇਖੋ ਮੋਤੀ ਰਾਮ ਮਹਿਰਾ ਜੀ, ਠੀਕ ਹੈ ਜੀ, ਵੀ ਉਹ ਵੀ ਇੱਕ ਹਿੰਦੂ ਪਰਿਵਾਰ ਦੇ ਨਾਲ ਨੇ, ਠੀਕ ਹੈ ਜੀ, ਪਰ ਉਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਜਾਣੀ ਸ਼ਰਨ 'ਚ ਆਏ।
ਹਾਂਜੀ, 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 ਹਾਂਜੀ,
ਗੁਰੂ ਤੇਗ ਬਹਾਦਰ ਮਹਾਰਾਜ ਮੋਤੀ ਰਾਮ ਮਹਿਰਾ ਅਤੇ ਟੋਡਰ ਮੱਲ, ਠੀਕ ਹੈ ਜੀ।
ਹਾਂਜੀ,
ਅਤੇ ਜਿਹੜੇ ਮੋਤੀ ਰਾਮ ਮਹਿਰਾ ਜੀ ਆ, ਇਹ ਝੀਵਰ ਸਿੱਖ ਨੇ, ਜਿਨ੍ਹਾਂ ਨੂੰ ਆਪਾਂ ਝੂਰ ਕਹਿੰਦੇ ਆ, ਵੀ ਜਿਹੜੇ ਤੀਜੇ ਪਿਆਰੇ ਸੀ ਭਾਈ ਸਾਹਿਬ ਭਾਈ ਹਿੰਮਤ ਸਿੰਘ ਜੀ, ਇਹ ਇਹਨਾਂ ਦੇ ਵੰਸ਼ ਦੇ ਵਿੱਚੋਂ ਸੀਗੇ।
ਠੀਕ ਹੈ। ਹਾਂਜੀ। ਹਾਂਜੀ। ਠੀਕ ਹੈ।
ਤੇ ਜਿਹੜੇ ਟੋਡਰ ਮੱਲ ਨੇ ਇਹ ਸੁਨਿਆਰੇ ਨੇ ਜੀ, ਜਿਹਦੇ ਬਾਰੇ ਆਮ ਬੰਦਾ ਕਹਿ ਦਿੰਦਾ ਵੀ ਸੁਨਿਆਰਾ ਸਿੱਖ ਨਹੀਂ ਹੋ ਸਕਦਾ, ਪਰ ਨਹੀਂ, ਮਹਾਰਾਜ ਨੇ ਜਾਤ ਪਾਤ ਦਾ ਕਿਤੇ ਵੀ ਜਾਣ ਦੀ ਵਖਰੇਵੇਂ ਨਹੀਂ ਕੀਤਾ ਹੈਗਾ।
ਠੀਕ ਹੈ। ਹਾਂਜੀ। ਹਾਂਜੀ।
ਉਹ ਦੇਖੋ ਹੁਣ ਦੋਨਾਂ ਨੇ ਕਿੱਡੀ ਵੱਡੀ ਸੇਵਾ, ਇੱਕ ਨੇ ਤਾਂ ਦੁੱਧ ਪਿਲਾਇਆ ਵਾ ਸਾਹਿਬਜ਼ਾਦਿਆਂ ਨੂੰ, ਆਪਣਾ ਸਾਰਾ ਪਰਿਵਾਰ ਕੋਹਲੂ 'ਚ ਪੀਟਦਾ ਜੀ।
ਹਾਂਜੀ। ਹੂੰ। ਹਾਂਜੀ।
ਤੇ ਦੂਜਾ ਉਹ ਆ ਜਿਹਨੇ ਸੰਸਕਾਰ ਕਰਨ ਲਈ ਅੱਜ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਜਿਹਨੂੰ ਆਪਾਂ ਜਾਣੀ ਦੀ ਵਰਲਡ ਦਾ ਕਹਿੰਦਾ ਵਾ ਵੀ ਜਿਹਨੇ ਦੇ ਜਿਹਨੇ ਮੋਹਰਾਂ ਖੜੀਆਂ ਕਰਕੇ ਜਾਣੀ ਦੀ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਲਈ ਜਗ੍ਹਾ ਮੁੱਲ ਖਰੀਦੀ ਉਸ ਵੇਲੇ, ਜਾਣੀ ਮੋਹਰਾਂ ਵਿਛਾਉਣ ਕਹਿੰਦਾ, ਜਦ ਵਿਛਾਈਆਂ ਕਹਿੰਦਾ ਨਾ ਜੀ ਖੜੀਆਂ ਕਰੋ, ਕਿਉਂਕਿ ਵਿਛਾਵਾਂਗੇ ਤਾਂ ਮੋਹਰਾਂ ਘੱਟ ਆਉਣੀਆਂ ਸੀ, ਖੜੀਆਂ ਕਰਾਂਗੇ ਤਾਂ ਉਹਦੇ ਨਾਲੋਂ ਜਾਣੀ ਕਈ ਗੁਣਾ ਵੱਧ ਹੋ ਜਾਣੇ ਸੀ।
ਹਾਂਜੀ। ਹਾਂਜੀ। ਹੂੰ। ਆਉਣੀ ਸੀ। ਦੁੱਗਣੀ ਦੁੱਗਣੀ ਤਿੱਗਣੀ ਵੱਧ ਜਾਣੀ।
ਹਾਂਜੀ ਹਾਂਜੀ, ਕਈ ਗੁਣਾ ਵੱਧ ਜਾਣੇ ਸੀ।
ਹਾਂਜੀ।
ਵੀ ਇਸ ਕਰਕੇ ਜਿੱਦਾਂ ਆਪਾਂ ਜਾਣੀ ਦੀ ਜਿਹੜਾ ਉਹਨਾਂ ਦਾ ਬੈਕਗਰਾਉਂਡ ਆ, ਜਦੋਂ ਇਹ ਜਿਹੜਾ ਸਾਕਾ ਜੋ ਵੀ ਹੋਇਆ ਜਾਣੀ ਦੀ ਸਾਕਾ ਸਰਹੰਦ ਦਾ ਸੰਨ ਸਤਾਰਾਂ ਸੌ ਚਾਰ ਦਸੰਬਰ 'ਚ ਹੋਇਆ, ਤੇ ਉਦੋਂ ਉਨੱਤੀ ਸਾਲ ਪਹਿਲਾਂ ਗਿਆਰਾਂ ਨਵੰਬਰ ਦਿਨ ਵੀਰਵਾਰ ਸੋਲਾਂ ਸੌ ਪਝੱਤਰ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਆ।
ਹਾਂਜੀ। ਠੀਕ ਹੈ।
ਵੀ ਉਹ ਜਾਣੀ ਦੀ ਸ਼ਹੀਦ ਹੋਣ ਲਈ ਜਦੋਂ ਚੱਲੇ ਸੀ ਅਨੰਦਪੁਰ ਸਾਹਿਬ ਤੋਂ ਤਾਂ ਸਰਹੰਦ ਆਏ ਜੀ। ਸਰਹੰਦ ਆ ਕੇ ਇਹਨਾਂ ਨੇ ਦੋਨਾਂ ਨੇ ਜਾਣੀ ਦੀ ਦੋਨੋਂ ਪਰਿਵਾਰਾਂ ਨੇ ਕਿਹਾ ਵੀ ਮਹਾਰਾਜ ਅਸੀਂ ਤੁਹਾਡੀ ਸੇਵਾ ਕਰਨੀ ਚਾਹੁੰਦੇ ਹਾਂ, ਵੀ ਸਾਨੂੰ ਕੋਈ ਸੇਵਾ ਦਾ ਬਲ ਬਖਸ਼ੋ।
ਹਾਂਜੀ। ਹਾਂਜੀ।
ਤੇ ਮਹਾਰਾਜ ਗੁਰੂ ਤੇਗ ਬਹਾਦਰ ਜੀ ਦੋਨਾਂ ਦੇ ਸਿਰ ਤੇ ਹੱਥ ਰੱਖ ਕੇ ਜਾਣੀ ਦੀ ਬਚਨ ਕੀਤਾ ਸੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਾਣੀ ਪਰਮਾਤਮਾ ਨੇ, ਗੁਰੂ ਮਹਾਰਾਜ ਨੇ ਤੁਹਾਡੇ ਤੋਂ ਏਡੀ ਵੀ ਇੱਕ ਵੱਡੀ ਸੇਵਾ ਲੈ ਲੈਣੀ ਆ ਕਿ ਰਹਿੰਦੇ ਦੁਨੀਆ ਤੱਕ ਲੋਕੀ ਯਾਦ ਕਰਨਗੇ।
ਹਾਂਜੀ।
ਇਸੇ ਤਰ੍ਹਾਂ ਵੀ ਜਿੱਦਾਂ Ratan Tata, ਜਿੱਦਾਂ ਹੁਣ ਉਹਨਾਂ ਦਾ ਜਦੋਂ ਸੰਸਕਾਰ ਸੀ ਉੱਥੇ ਜਾਣ ਦੀ ਸਭ ਤੋਂ ਵਧੀਆ ਰਾਗੀ ਸਿੰਘ ਵੀ ਪਹੁੰਚੇ ਜੀ।
ਹਾਂਜੀ। ਹਾਂਜੀ।
ਜਿੱਥੇ ਹਿੰਦੂ ਵੀਰਾਂ ਨੇ ਤਾਂ ਜਾਣਾ ਸੀਗਾ, ਉੱਥੇ ਮੁਸਲਮਾਨ ਵੀ ਹੈ, ਸਾਰੇ ਧਰਮਾਂ ਦੇ ਲੋਕ ਆਏ।
ਹਾਂਜੀ। ਸਾਰੇ ਧਰਮਾਂ ਦੇ ਆਏ।
ਕਿਉਂਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਕਿਸੇ ਨੇ ਪੁੱਛਿਆ ਸੀ, ਉਹ ਸ਼ਬਦ ਸੁਖਮਨੀ ਸਾਹਿਬ ਦੇ ਵਿੱਚ ਦਰਜ ਹੈ ਜੀ।
ਹਾਂਜੀ। ਹਾਂਜੀ।
ਤੇ ਕਹਿੰਦੇ ਮਹਾਰਾਜ ਸਭ ਤੋਂ ਵਧੀਆ ਧਰਮ ਕਿਹੜਾ ਵਾ? ਜਿਹਨੇ ਸਵਾਲ ਕੀਤਾ ਸੀ ਉਹਨੂੰ ਆਏਂ ਸੀ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿਣਗੇ ਵੀ ਸਿੱਖ ਧਰਮ ਸਭ ਤੋਂ ਵਧੀਆ ਵਾ।
ਹਾਂਜੀ।
ਤੇ ਉੱਥੇ ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਿਹਾ ਸੀ ਵੀ ਸਰਬ ਧਰਮ ਮੇ ਸ਼੍ਰੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ। ਵੀ ਤਿੰਨ ਬੰਦੇ ਹਮੇਸ਼ਾ ਦੁਨੀਆ 'ਚ ਕਾਇਮ ਰਹਿਣਗੇ।
ਹਾਂਜੀ।
ਇਹ ਨੌਵੇਂ ਪਾਤਸ਼ਾਹ ਸ਼ਹੀਦ ਹੋਣ ਤੋਂ ਪਹਿਲਾਂ ਸਤਵੰਜਾ ਸ਼ਲੋਕਾਂ ਦੇ ਵਿੱਚ ਜਿਹੜਾ ਛਪੰਜਾ ਨੰਬਰ ਸ਼ਲੋਕ ਆ, ਟੋਟਲ ਸਤਵੰਜਾ ਨੇ, ਉਹਦੇ 'ਚ ਕੀ ਕਹਿੰਦੇ ਆ ਮਹਾਰਾਜ?
ਹਾਂਜੀ।
ਨਾਮ ਰਹਿਓ, ਵੀ ਇੱਕ ਤਾਂ ਰੱਬ ਦਾ ਨਾਮ ਹਮੇਸ਼ਾ ਕਾਇਮ ਰਹੂਗਾ।
ਨਾਮ ਰੇ।
ਹਾਂਜੀ।
ਇੱਕ ਜਿੱਦਾਂ Ratan Tata ਲਾ ਜਾਂ ਸਾਧੂ ਬਿਰਤੀ ਵਾਲੇ, ਹਾਲੇ ਕਿ ਇਹਨਾਂ ਦੀਆਂ ਪੋਸਟਾਂ ਆਰ ਐਸ ਐਸ ਦਾ ਜਿਹੜਾ ਮੁਖੀ ਆ ਉਹਦੇ ਨਾਲ ਵੀ ਪਾਈਆਂ ਹੋਈਆਂ ਵੀ ਆਹ ਦੇਖੋ ਵੀ ਇਹ ਜਿਹੜਾ ਮਾਓਵਾਦੀ ਜੋ ਵੀ ਉੱਥੇ ਛੱਤੀਸਗੜ੍ਹ ਦੇ ਨਸਲਵਾਦੀ ਜਾਣੀ ਦੀ ਇਹ ਸਰਕਾਰ ਦੇ ਜਾਣੀ ਦੀ ਪੱਖਬਾਜ਼ੀ ਕਰਦਾ ਰਿਹਾ।
ਹਾਂਜੀ। ਹਾਂਜੀ। ਹੂੰ। ਹਾਂਜੀ।
ਵੀ ਕਹਿਣਾ ਦੇਖੋ ਹਰ ਇੱਕ 'ਚ ਗੁਣ ਚੰਗੇ ਵੀ ਹੁੰਦੇ ਆ, ਮਾੜੇ ਵੀ ਹੁੰਦੇ ਆ।
ਹਾਂਜੀ।
ਪਰ ਹੁਣ ਦੇਖੋ ਬਦਾਮ ਆ, ਠੀਕ ਹੈ ਜੀ, ਬਦਾਮ ਦਾ ਛਿਲਕਾ ਸਿੱਟਣਾ ਪੈਂਦਾ ਤੇ ਗਿਰੀ ਖਾਣੀ ਪੈਂਦੀ ਹੈ।
ਹਾਂਜੀ। ਹਾਂਜੀ।
ਤੇ ਜੇ ਬੰਦੇ ਦੇ ਜਿਹੜੇ ਔਗਣ ਉਹਨੂੰ ਸਾਈਡ 'ਤੇ ਕਰਦਾ, ਜਿਹੜੇ ਗੁਣ ਆ ਚੰਗੇ ਉਹ ਧਾਰਨ ਕਰ ਲਓ।
ਹਾਂਜੀ, ਕਮਲ ਵੀ ਹੁਣ ਕਿੱਚੜ 'ਚ ਖਿਲਦਾ ਜੀ, ਹੈ ਨਾ?
ਹਾਂਜੀ ਹਾਂ, ਗੱਲ ਤਾਂ ਉਹੀ ਹੈ ਜੀ।
ਹਾਂਜੀ, ਉਹਨੂੰ ਰਹਿਣਾ ਤਾਂ ਪੈਣਾ ਕਾਰੋਬਾਰੀ ਨੂੰ।
ਦੇਖੋ ਉਹ ਰਹਿੰਦਾ ਚਿ ਚਿੱਕੜ ਦੇ ਵਿੱਚ ਆ ਤੇ ਰਹਿੰਦਾ ਵੀ ਕੰਢਿਆਂ ਦੇ ਨਾਲ ਆ।
ਹਾਂਜੀ।
ਤੇ ਕਵੀ ਨੇ ਕਿੰਨਾ ਸੋਹਣਾ ਲਿਖਿਆ, ਕਹਿੰਦਾ ਉਹ ਫੁੱਲ ਜਹਾਨ ਵਿੱਚ ਖਿੜੇ ਰਹਿੰਦੇ ਜਿਹੜੇ ਕੰਡਿਆਂ ਨਾਲ ਗੁਜ਼ਾਰਦੇ ਨੇ। ਕਹਿੰਦਾ ਜਿਹੜੇ ਕੌਮ ਨੂੰ ਜ਼ਿੰਦਗੀ ਦੇਣ ਵਾਲੇ ਪਹਿਲਾਂ ਮੌਤ ਦੀ ਜ਼ੁਲਫ ਸਵਾਰਦੇ ਨੇ।
ਸਵਾਰ ਦੇ।
ਇਹਨਾਂ ਦਾ ਜਨਮ ਉੱਨੀ ਸੌ ਸੈਂਤੀ 'ਚ ਹੋਇਆ ਸੀ ਤੇ ਦੇਹਾਂਤ ਵੀਹ ਸੌ ਚੌਵੀ, ਸਤਾਸੀ ਸਾਲ ਦੀ ਉਮਰ ਸੀ।
ਹਾਂਜੀ। ਹਾਂਜੀ। ਹਾਂਜੀ।
ਤੇ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਮਗਰ ਉਹਨਾਂ ਦੇ ਪ੍ਰੇਮੀਆਂ ਨੂੰ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਜੀ।
ਬਲ ਬਖਸ਼ੇ।
ਤੇ ਅੱਜ ਲੋੜ ਹੈ ਇੱਦਾਂ ਦੀਆਂ ਰੂਹਾਂ ਦੀ ਵੀ ਜਿਹੜੇ ਸਾਰੇ ਧਰਮਾਂ ਦਾ ਸਤਿਕਾਰ ਕਰਨ।
ਹਾਂਜੀ, ਇੱਦਾਂ ਦੇ ਕਾਰੋਬਾਰੀ, ਮਤਲਬ ਆਪਾਂ ਕਾਰੋਬਾਰ ਕੋਈ ਮਾੜਾ ਨਹੀਂ, ਪਰ ਕਈ ਕਾਰੋਬਾਰੀ ਨੇ ਜਿਹੜੇ ਸਮਾਜ ਨੂੰ ਭਲਾਈ ਵਾਸਤੇ ਕੰਮ ਕਰਦੇ ਨੇ, ਕਈ ਕਾਰੋਬਾਰੀ ਨੇ ਜਿਵੇਂ ਸਰਕਾਰ ਨੂੰ ਕਹਿ ਕੇ ਇੱਦਾਂ ਦੇ ਕਾਨੂੰਨ ਲੈ ਕੇ ਆਉਂਦੇ ਨੇ ਜਿਹੜਾ ਲੋਕਾਂ ਦਾ ਘਾਣ ਕਰਦੇ ਨੇ।
ਹਾਂਜੀ ਹਾਂਜੀ ਕਾਣ ਕਰਦੇ ਨੇ। ਦੇਖੋ ਜੀ, ਤੇ ਜਿਹਦਾ ਇਤਿਹਾਸ ਆਪਾਂ ਜਾਣੀ ਦੀ ਜ਼ਿਆਦਾ ਕਰਕੇ ਨਾ ਆਪਾਂ ਜਿਹੜੀ ਜਾਣੀ ਦੀ ਵੀਡੀਓ ਤੇ ਵਿੱਚ ਇਤਿਹਾਸ ਬੋਲਦੇ ਆ।
ਹਾਂਜੀ। ਹਾਂਜੀ। ਹਾਂਜੀ।
ਜੇ ਸਿੱਖਾਂ ਦੇ ਵਿੱਚ ਕੋਈ ਰਾਜਾ ਹੋਇਆ ਧਰਮੀ ਮਹਾਰਾਜਾ ਰਣਜੀਤ ਸਿੰਘ, ਜਿਹਦੇ ਰਾਜ ਦੇ ਵਿੱਚ ਇੱਕ ਵੀ ਭਿਖਾਰੀ ਨਹੀਂ ਸੀਗਾ, ਰਾਜ ਸ਼ਾਸਨ ਹੀ ਇੰਨਾ ਵਧੀਆ ਕਰਤਾ ਸੀ ਉਹਨੇ।
ਹਾਂਜੀ। ਹਾਂਜੀ। ਹਾਂਜੀ।
ਅਠਾਰਾਂ ਸੌ ਨੌ ਦੇ ਵਿੱਚ ਸਤਾਰਾਂ ਸੌ ਨੜਿਨਵੇਂ ਚ ਤਖਤ ਤੇ ਬੈਠਾ, ਪੂਰੇ ਦਸ ਸਾਲਾਂ ਦੇ ਵਿੱਚ ਇੱਕ ਵੀ ਬੰਦਾ, ਠੀਕ ਹੈ ਜੀ, ਬੱਚਿਆਂ ਨੂੰ ਛੱਡ ਕੇ, ਕਿਉਂਕਿ ਨਵੀਂ ਉਮਰ ਦੇ ਬੱਚੇ ਤਾਂ ਜਿੱਦਾਂ ਹੁਣ ਪੜ੍ਹਦੇ ਆ, ਤੇ ਅਠਾਰਾਂ ਸੌ ਨੌ ਦੇ ਵਿੱਚ ਐਜੂਕੇਸ਼ਨ ਪੂਰੇ ਪੰਜਾਬ ਦੇ ਵਿੱਚ ਜਾਣੀ ਦੀ ਉਹਨੇ ਜਾਣੀ ਮੁਕੰਮਲ ਕਰਤੀ ਸੀ ਵੀ ਕੋਈ ਵੀ ਚਾਹੇ ਬਜ਼ੁਰਗ ਸੀ ਚਾਹੇ ਨੌਜਵਾਨ ਸੀ, ਕੋਈ ਅਨਪੜ੍ਹ ਨਹੀਂ ਸੀਗਾ।
ਹਾਂਜੀ। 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 ਉਹਨਾਂ ਨੇ ਇੱਦਾਂ ਦੇ ਕਾਇਦੇ ਬਣਾ ਕੇ ਵੰਡੇ ਸੀ ਸਾਰੇ ਆਪਣੇ ਰਾਜ ਦੇ ਵਿੱਚ।
ਹਾਂਜੀ ਹਾਂ, ਦੇਖੋ ਜਿੱਥੇ ਜਾਣੀ ਦੀ ਕਹਿਣਾ ਜੀ ਗੁਰਦੁਆਰਾ ਸੀ, ਉੱਥੇ ਨਾਲ ਸਕੂਲ ਸੀ, ਠੀਕ ਹੈ ਜੀ, ਜਿੱਥੇ ਸਕੂਲ ਸੀ ਉੱਥੇ ਨਾਲ ਸ਼ਾਸਤਰ ਬਣਾਉਣ ਦਾ ਕਾਰਖਾਨਾ ਸੀ, ਕਿਉਂਕਿ ਇਹ ਸ਼ਾਸਤਰ ਵੀ ਸਿਖਾਉਂਦੇ ਸੀ ਤੇ ਗੁਰਮਤਿ ਦੀ ਵਿੱਦਿਆ ਵੀ ਪੜ੍ਹਾਉਂਦੇ ਸੀ ਤੇ ਦੁਨਿਆਵੀ ਵਿੱਦਿਆ ਵੀ ਪੜ੍ਹਾਉਂਦੇ ਸੀ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਬੰਦਾ ਇਹਨੂੰ ਦੁਨਿਆਵੀ ਗਿਆਨ ਵੀ ਆ ਗਿਆ, ਠੀਕ ਹੈ ਜੀ, ਗੁਰੂ ਦਾ ਗਿਆਨ ਵੀ ਆ ਗਿਆ ਤੇ ਹੱਥ ਦੇ ਵਿੱਚ ਸ਼ਾਸਤਰ ਆ, ਫਿਰ ਜਿਹੜੇ ਆਉਂਦੇ ਸੀਗੇ ਕਾਬਲ ਕੰਧਾਰ ਬੋਲੀਆਂ ਲੁੱਟਣ ਆਉਂਦੇ ਸੀ।
ਹਾਂਜੀ। ਹਾਂਜੀ।
ਤੇ ਜਿਹਦੇ ਬਾਰੇ ਕਵੀ ਨੇ ਲਿਖਿਆ ਵੀ ਅਠਾਰਾਂ ਵੀਹ ਵੀਹ ਹਜ਼ਾਰ ਇੱਥੋਂ ਦੀਆਂ ਲੜਕੀਆਂ ਨੂੰ ਬੰਨ੍ਹ ਕੇ ਗਜਨੀ ਦੇ ਬਾਜ਼ਾਰ ਦੇ ਵਿੱਚ ਜਾ ਕੇ ਨਿਲਾਮ ਕਰ ਦਿੰਦੇ ਸੀ।
ਹਾਂਜੀ।
ਇਹ ਜਰਨੈਲ ਸਿੰਘ ਜੀ ਨੇ ਕਿਹਾ ਸੀ ਇੰਦਰਾ ਨੂੰ, ਕਹਿੰਦਾ ਜਦੋਂ ਧੂਕੇ ਲੈ ਜਾਂਦੇ ਸੀ ਮੁਗਲ,
ਹਾਂਜੀ।
ਕਾਬਲ ਕੰਧਾਰ ਦੀਆਂ ਮੰਡੀਆਂ, ਗਜਨੀ ਦੇ ਬਾਜ਼ਾਰ ਵਿੱਚ ਮੁਗਲ ਮੰਡੀ ਲਾਉਂਦੇ ਸੀ ਤੁਹਾਡੀਆਂ ਜਨਾਨੀਆਂ ਦੀ।
ਹਾਂਜੀ। ਹਾਂਜੀ।
ਉਦੋਂ ਦੱਸੋ ਖਾਂ ਕਿੱਥੇ ਅਣਖ ਗਈ ਸੀ ਇਹਨਾਂ ਵੱਡਿਆਂ ਹਿੰਦੁਸਤਾਨੀਆਂ ਦੀ।
ਜੀ।
ਯਾਨੀ ਜੋ ਕਹਿੰਦੇ ਸੀ, ਕਹਿੰਦਾ ਬਹੁਤੀ ਗੱਲ ਨਹੀਂ, ਉਹ ਜੱਗ ਉਤੇ ਦੂਰ ਵਾਲੇ ਐਸੇ ਵੀ ਹੁੰਦੇ ਸੀ ਸ਼ਾਨ ਵਾਲੇ, ਉਹ ਸਾਡੇ ਕੇਸਰੀ ਨਿਸ਼ਾਨ ਸਾਹਿਬ ਅੱਗੇ ਕਈ ਝੁਕਦੇ ਸੀ ਇਰਾਕ ਤੇ ਈਰਾਨ ਵਾਲੇ, ਬਿਨਾਂ ਪੁੱਛਿਆਂ ਇੱਧਰ ਨੂੰ ਨਹੀਂ ਝਾਕਦੇ ਸੀ ਅੱਜ ਸਾਡੇ ਉੱਤੇ ਹੁਕਮ ਚਲਾਉਣ ਵਾਲੇ।
ਹਾਂਜੀ। ਈਰਾਨ ਵਾਲੇ।
ਸਿੱਖਾਂ ਦੇ ਵਿੱਚ ਧਰਮੀ ਰਾਜਾ ਮਹਾਰਾਜਾ ਰਣਜੀਤ ਸਿੰਘ, ਮੁਸਲਮਾਨਾਂ 'ਚ ਧਰਮੀ ਰਾਜਾ ਅਕਬਰ ਤੇ ਹਿੰਦੂ ਧਰਮ ਦੇ ਵਿੱਚ ਧਰਮੀ ਰਾਜਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਦਰਜ ਆ ਵੀ ਰਾਜਾ ਵੀ ਸੀ ਤੇ ਗੁਰਮੁਖ ਵੀ ਸੀ, ਉਹ ਹੈ ਜੀ ਰਾਜਾ ਜਨਕ।
ਹਾਂਜੀ।
ਇਹ ਜਿਹੜਾ ਇਤਿਹਾਸ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਆਪਾਂ ਨੂੰ ਗੁਰੂ ਵੱਲੋਂ ਹੁਕਮ ਹੈ ਵੀ ਸਾਰੇ ਧਰਮਾਂ ਦਾ ਸਤਿਕਾਰ ਕਰਨਾ, ਆਪਣੇ ਧਰਮ 'ਚ ਪੱਕਾ ਰਹਿਣਾ ਤੇ ਆਪਣੇ ਬਾਪੂ ਨੂੰ ਬਾਪੂ ਕਹਿਣਾ ਤੇ ਦੂਜੇ ਦੇ ਬਾਪੂ ਦਾ ਵੀ ਸਤਿਕਾਰ ਕਰਨਾ।
ਹਾਂਜੀ। ਸਤਿਕਾਰ ਕਰੋ। ਹਾਂਜੀ। ਹਾਂਜੀ।
ਭੁੱਖੇ ਨੂੰ ਰੋਟੀ, ਪਿਆਸੇ ਨੂੰ ਪਾਣੀ, ਤਪਦੇ ਹੋਏ ਹਿਰਦੇ ਨੂੰ ਗੁਰੂ ਨਾਨਕ ਦੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਸੇ ਬਾਣੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।